ਅੱਜ ਤੂਰੀ ਆ ਜੀ 16 18 ਦਸੰਬਰ ਅੱਜ ਅੱਜ ਤੁਹਾਨੂੰ ਤੂਰੀ ਦਾ ਹਾਲ ਦਿਖਾ ਰਹੀ ਹਾਂ ਕਿ ਤੂਰੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਐ ਵੀਰੇ ਖਰਾਓ ਜੀ ਲਾਈਵ ਦਰਸ਼ਨ ਕਰਾਉਂਦੇ ਹਾਂ ਬਿਨਾ ਵੀ ਹੋਰ ਵੀਰੇ ਠੀਕ ਹੋ ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿੰਨੀ ਕਿ ਆ ਸੂਚਨਾ ਮਿਲੀ ਹੈ ਮੈਂ ਆਪਣੇ ਘਰ ਦੇ ਕੋਲ ਆ ਜਮਾ ਮੇਰੇ ਘਰ ਦੇ ਬਾਹਰ ਦੇ ਹਾਲਚਲ ਤੁਹਾਨੂੰ ਦਿਖਾ ਰਹੀ ਹਾਂ ਐਨੀ ਪੁਲਸ ਤਾਂ ਲੱਗੀ ਹੋਈ ਹੈ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ ਤੁਹਾਨੂੰ ਸਾਰਿਆਂ ਨੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾਦਾ ਹੋਰ ਵੀਰੇ ਠੀਕ ਹੋ ਠੀਕ ਹੈ ਜੀ ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਹੈ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਂਦੀ ਹੈ ਵੀਰੇ ਠੀਕ ਹੋ ਜੀ ਆਪਣੀ ਡਿਊਟੀ ਨੇ ਬਾ ਰਹੇ ਨੇ ਆ ਵੱਡੀਆਂ-ਵੱਡੀਆਂ ਪੁਲਸ ਵਾਲੀਆਂ ਗੱਡੀਆਂ ਖੜੀਆਂ ਨੇ ਵਿੱਚ ਵੀ ਮਲਾਜਮ ਵੀਰੇ ਬੈਠੇ ਨੇ ਇਹ ਨੀਤੀਆਂ ਤਾਂ ਪੁਲਸ ਹੋਈ ਹੋਈ ਐ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਭੈਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਐ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਐ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਆਣਾ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਤਦ ਤਾਂ ਮੋਟਰਸਾਈਕਲ ਨਾਲ ਸਨਮਾਨ ਕਰਾਉਣ ਵਾਲਿਆਂ ਨੂੰ ਗਲਤ ਸੁਰੋਖੇ ਪਏ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਵੀਆਈਪੀ ਕਲਚਰ ਖਤਮ ਕਰਨਾ ਹੈ ਪਰਵਾਰਵਾਦ ਖਤਮ ਕਰਨਾ ਆ ਮਾੜੇ ਜੀ ਇੱਧਰ ਵੀ ਨਿਗਾ ਇੱਧਰੋਂ ਹੀ ਮੋੜ ਲਾ ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜਾਈ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਪਰਵਾਰ ਬਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੁੰਦਾ ਹੈ ਪਤਾ ਨਹੀਂ ਕਿਹਾਂ ਸੇ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ हां सारे मेरे मुलाजिम वी ड्यूटी ਦੇ ਪਾਬੰਦ ਨੇ ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ ਮੈਂ ਨਹੀਂ ਕਹਿੰਦੀ ਕਿ ਪੁਲਸ ਵਾਲਿਆਂ ਦੀ ਵਿਚਾਰਿਆਂ ਦੀ ਇਹ ਤਾਂ ਆਪਣੀ ਅੰਦਰ ਵੀ ਇਹਦੇ ਅੰਦਰ ਵੀ ਬਹੁਤ ਪੁਲਸ ਖੜੀ ਹੈ ਤੇ ਇਹਦਾ ਕਾਰਨ ਜਦ ਪੁੱਛਿਆ ਗਿਆ ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ ਸਹੀ ਗੱਲ ਤਾਂ ਦੱਸਦੇ ਨਹੀਂ ਲੇਡੀ ਪੁਲਸ ਵੀ ਬਕਾਇਦਾ ਤਨਾਤ ਕੀਤੀ ਗਈ ਹੈ ਲੇਡੀ ਪੁਲਸ ਵੀ ਤਨਾਤ ਹੈ ਕਿਵੇਂ ਮੈਡਮ ਠੀਕੋ ਤੇ ਆ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ ਮੇਰਾ ਤਾਂ ਉਹੀ ਸਵਾਲ ਹੈ ਉਹੀ ਨਹੀਂ ਧੂਰੀ ਹੈ ਉਹੀ ਸਿਮਰਤ ਖੰਗੂੜਾ ਹੈ ਤੇ ਮੈਨੂੰ ਲੱਗਦਾ ਕਿ ਅੱਜ ਡਰ ਲੱਗਣ ਲੱਗਿਆ ਦੁਬਾਰਾ ਉਹੀ ਕਹੂੰਗੀ ਆ ਸਾਰੀ ਗੱਡੀ 'ਚ ਪੁਲਸੀ ਪੁਲਸ ਬੈਠੀ ਹੈ ਦਸੋਂ ਪੁਲਸ ਨੂੰ ਕੋਈ ਹੋਰ ਕੰਮ ਨਹੀਂ ਵੀਆਈਪੀ ਕਲਚਰ ਮੁੱਕ ਗਿਆ ਕਿ ਵੀਆਈਪੀ ਕਲਚਰ ਵੱਧ ਗਿਆ ਆ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮਲਾਜਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ ਤੇ ਅੱਜ ਉਧਰ ਵੀ ਸਾਰੀ ਪੁਲਿਸ ਉਧਰ ਵੀ ਖੜੀ ਹੈ ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਉਂਗੇ ਕਿਉਂਕਿ ਤੁਸੀਂ ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਆ ਕੀ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ ਜਿਹੜੇ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ ਮੁਰਗੀ ਖਾਨਾ ਖੋਲਣ ਨੂੰ ਤੁਸੀਂ ਵੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਐਨੀ ਪੁਲਿਸ ਲੈ ਕੇ ਚੱਲਦੇ ਨੇ ਜੇ ਪੁਲਿਸ ਘੱਟ ਹੈ ਕਹਿੰਦੇ ਮੁਰਗੀ ਖਾਨਾ ਖੋਲ ਲਓ ਮੈਨੂੰ ਲੱਗਦਾ ਅੱਜ ਮੁਰਗੀ ਖਾਨਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ ਤਾਂ ਹੀ ਇੰਨੇ ਮਲਾਜ਼ਮ ਖੜੇ ਕਰਤੇ ਥਾਣੇ ਖਾਲੀ ਹੋ ਗਏ ਹੋਰ ਕੋਈ ਕੰਮ ਨਹੀਂ ਰਿਹਾ ਵੀਆਈਪੀ ਕਲਚਰ ਸੰਬੰਧ ਨੂੰ ਇਹ ਪੁਲਸ ਲੱਗੀ ਹੋਈ ਆ ਤਾਂ ਮੈਂ ਆਪਣੇ ਪੁਲਸ ਮੁਲਾਜ਼ਮਾਂ ਨੂੰ ਸਲੂਟ ਕਰਦੀ ਆ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਵੀ ਦੇਖਦੇ ਗਰਮੀ ਨਹੀਂ ਦੇਖਦੇ ਆ ਕੇ ਤਣਾਤ ਹੋ ਜਾਂਦੇ ਨੇ ਇਹ ਪੁਲਸ ਦੇ ਉਹ ਮੁਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ ਪਰ ਇਹ ਡਿਊਟੀ ਆ ਸਾਰਾ ਜਾਮ ਪੁਲਸ ਮੁਲਾਜ਼ਮਾਂ ਕਰਕੇ ਲੱਗਿਆ ਹੋਇਆ ਕਿਉਂਕਿ ਵੀਆਈਪੀ ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ ਚਲੋ ਠੀਕ ਹੈ ਹੁਣ ਮੈਂ ਘਰੇ ਜਾਨੀ ਆ ਆਪਣਾ ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਵੀਆਈਪੀ ਕਲਚਰ ਮੁੱਕ ਗਿਆ ਮੁਬਾਰਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਵੀਆਈਪੀ ਕਲਚਰ ਮੁੱਕ ਗਿਆ ਤੇ ਆ ਮੁਰਗੀ ਖਾਨੇ ਖੁੱਲ ਗਏ ਬਸ ਇਹੀ ਕਹਿੰਦੀ ਨੂੰ ਆ ਸੀਆਰਪੀ ਦੇ ਨੌਜਵਾਨ ਵੀ ਵਿਚਾਰੇ ਇੱਥੇ ਹੈਗੇ ਨੇ ਆਪਣੀਆਂ ਡਿਊਟੀਆਂ ਕਰ ਰਹੇ ਨੇ ਪੁਲਿਸ ਘਟ ਗਈ ਤਾਂ ਸੀਆਰਪੀ ਬੁਲਾ ਲਈ ਕਿਉਂਕਿ ਦਲਾ ਤੋ ਦਲਾ ਹੋਤਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ ਸ਼ਾਇਦ ਇਹੀ ਡਰ ਆ ਗਿਆ ਇੰਨਾ ਕ ਕਹਿੰਦੀ ਹੋਈ ਆ ਵਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗ੍ਹਾ ਜਗ੍ਹਾ ਤੇ ਇੰਨਾ ਕ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ ਧੂਰੀ ਲਾਈਵ ਦਿਖਾਤਾ ਛੋਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਧੂਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ